ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਹੈ ਜੀ? ਹੋਰ ਮੇਰੇ ਸਾਰੇ ਭਰਾ ਠੀਕ ਠਾਕ? ਤੇ ਬਾਈ ਜੀ ਆਪਾਂ ਛੱਡੇ ਆ ਤਿੰਨ, ਦੋ ਹਰੀਆਂ ਬਗਲਾਂ ਤੇ ਗੁਲਾਬੀ ਬਗਲ ਝਾਲਰ ਵਾਲਾ ਜਿਹੜਾ ਕੋਠੇ ਗੁਰੂ ਛੱਡਣਾ ਜੀ, ਹੋ ਜਾਂਦੇ ਇਹੀ ਛੱਡੇ ਆ ਤੇ ਦੋ ਆ ਜਾਂਦੇ ਥੱਲੇ, ਇੱਕ ਆ ਜਾਂਦਾ, ਇੱਕ ਆ ਜਾਂਦਾ ਤੇ ਬਗਲ ਝਾਲਰ ਵਾਲਾ ਉੱਤੇ ਆ ਜਾਂਦਾ। ਲਓ ਜੀ ਬਾਈ, ਆ ਕਾਲੀ ਬਗਲ ਤੇ ਲਾਲ ਬਗਲ ਤੇ ਕਾਲਾ ਪੂੰਝਾ, ਇਹ ਪਲਟ ਕੇ ਛੱਡਿਆ। ਚਾਰ ਛੱਡਤੇ ਆਪਾਂ, ਦੋ ਹਰੀਆਂ ਬਗਲਾਂ ਵਾਲੇ ਸੱਜੀ ਖੱਬੀ ਵਾਲਾ ਤੇ ਇੱਕ ਛੱਡਤਾ ਝਾਲਰ ਬਗਲ ਵਾਲਾ ਤੇ ਇੱਕ ਕਾਲੀ ਲਾਲ ਬਗਲ ਕਾਲੇ ਪੂੰਝੇ ਵਾਲਾ ਆ ਜਾਂਦੇ। ਇਹਨਾਂ 'ਚ ਆਪਣੇ ਤਿੰਨ ਹੀ ਆ, ਇੱਕ ਤਾਂ ਨੀਵਾਂ ਹੀ ਫਿਰਦਾ ਹੋਊਗਾ ਫਿਰਦਾ, ਕਿਉਂਕਿ ਉੱਡਦਾ ਹੀ ਨੀਵਾਂ, ਬਸ ਐਂ ਜੀ ਉੱਡਦਾ ਵੀ ਘੱਟ ਹੀ ਹੈ। ਲਓ ਜੀ ਬਾਈ ਜੀ, ਆਹ ਆਪਣਾ ਕਬੂਤਰ ਪਤਾ ਨਹੀਂ ਕੀ ਗੱਲ ਇਹ ਚੱਲਿਆ ਨਹੀਂ, 2.5 ਘੰਟੇ ਉੱਡ ਕੇ ਬਹਿ ਜਾਂਦਾ। ਤੇ ਆਪਣੇ ਇੱਕ ਆ ਫਿਰਦੇ ਇਹ ਵੀ ਸਾਲੇ ਅੱਜ ਇਹ ਕੱਲ੍ਹ ਛੱਡੇ ਸੀ, ਅੱਜ ਮੈਂ ਫੇਰ ਛੱਡ ਬੈਠਾ ਉਹ ਝਾਲਰ ਬਗਲ ਵਾਲੇ ਤੇ। ਮੈਂ ਕਿਹਾ ਚੱਲ ਉਹ ਕੱਲਾ ਹੋਇਆ ਯਾਰ, ਚੱਲ ਛੱਡ ਦਿੰਦੇ ਆ, ਚੱਲ ਕੋਈ ਨਹੀਂ ਬਹਿ ਜਾਣਗੇ ਤਾਂ ਬਹਿ ਜਾਣਗੇ, ਕੋਈ ਟਿੱਕਾ ਨਹੀਂ। ਕੱਲ੍ਹ ਬੈਠੇ ਸੀਗੇ 2:30 ਵਜੇ 3 ਵਜੇ, ਝਾਲਰ ਬਗਲ ਵਾਲਾ ਆ ਜਾਂਦਾ ਬਾਈ। ਲਓ ਜੀ ਬਾਈ ਜੀ, ਕਬੂਤਰ ਉਤਰਿਆ ਏ ਆਪਣੇ ਆ ਜਾਂਦਾ ਪੀਂਦਾ, ਇੱਕ ਤਾਂ ਆ ਜਾਂਦਾ ਤੇ ਇੱਕ ਆ ਜਾਂਦਾ ਕਬੂਤਰ। ਤੇ ਧੁੱਪ ਵੀ ਹੁਣ ਨਿਕਲ ਆਈ ਮਾੜੀ ਜੀ, ਤੇ ਬੈਠੇ ਸੀਗੇ ਬਾਹਰ, ਨਿਗਾਹ 'ਚ ਹੀ ਸੀ ਮੈਂ। ਝਾਲਰ ਬਗਲ ਵਾਲਾ ਵੇਖੋ ਕੀ ਕਿੰਨੇ ਕੁ ਵਜੇ ਤੱਕ ਉੱਡਦਾ ਆ ਜਾਂਦਾ। ਲਓ ਜੀ ਬਾਈ ਜੀ, ਆਪਾਂ ਵੀ ਨਹਾ ਨੂਹ ਲੈ ਕੇ ਸੀ ਤੇ ਕਬੂਤਰ ਆਪਣੇ ਇੱਕ ਰਹਿ ਗਿਆ, ਇੱਕ ਫਿਰਦਾ, ਦੂਜੇ ਤਾਂ ਨਵੇਂ ਹੀ ਸੀਗੇ। ਇਹ ਬਾਜ਼ੀਆਂ ਵਾਲਾ ਤੇ ਇਹ ਵੀ ਬਸ 1:30 ਵਜੇ ਤੱਕ ਹੀ ਉੱਡਦਾ ਭਰਾਵਾ। ਤੇ ਚਲੋ ਇਹ ਬਹਿ ਗਿਆ ਜਦੋਂ, ਤੇ ਦੂਜਿਆਂ ਨੂੰ ਤਿੰਨਾਂ ਨੂੰ ਬਦਾਮ ਪਾ ਦੇ ਆ ਤੇ ਬਸ ਇਹੀ ਰਹਿ ਗਿਆ ਇੱਕ। ਛਤਰੀਆਂ ਲੱਗੀਆਂ ਪਈਆਂ ਆ ਤੇ ਇਹ ਪਰ ਬਹਾਉਣਾ ਹੀ ਪੈਂਦਾ, ਇਹ ਬਹਿੰਦਾ ਆ ਫਿਰਦਾ ਬਈ ਉਹ ਆ। ਲਓ ਜੀ ਬਾਈ, ਕਬੂਤਰ ਆਪਣਾ ਬਹਿ ਗਿਆ। ਕਬੂਤਰ ਆਪਾਂ ਬਾਲਿਆ ਸੀਗਾ ਤੇ ਸਾਰੇ ਕਬੂਤਰ ਆਪਣੇ ਬਹਿ ਗਏ ਤੇ ਬਦਾਮ ਬਦੂਮ ਪਾ ਕੇ ਤੇ ਹੁਣ ਆਪਾਂ ਉਹ ਤੋਂ ਬਾਅਦ ਹੁੰਦੇ ਆ ਵਿਹਲੇ, ਬਿੰਦ ਪੈਂਦੇ ਆ, ਫਿਰ ਉਹ ਤੋਂ ਬਾਅਦ ਮਿਲਦੇ ਆ ਪੱਠਿਆਂ ਦੀ ਵੱਢਣ ਵੇਲੇ। ਲਓ ਜੀ ਬਾਈ ਜੀ, ਪਸ਼ੂ ਦਿੱਤੇ ਬੰਨ੍ਹ। ਤੁਸੀਂ ਕਹਿਣਾ ਇੱਕ ਚੀਜ਼ ਹੀ ਵਿਖਾਈ ਜਾਂਦਾ। ਪਸ਼ੂ ਬੰਨ੍ਹ ਕੇ ਬਾਈ ਜੀ ਢੂਈ ਦੀ ਬਹੁਤ ਪ੍ਰੋਬਲਮ ਆ, ਢੂਈ ਬਹੁਤ ਦੁਖੀ ਜਾਂਦੀ ਹੈ ਬਾਈ। ਇੰਜੈਕਸ਼ਨ ਲਵਾ ਕੇ ਆਉਂਦੇ ਆ, ਚੱਲਦੇ ਆ ਡਾਕਟਰ ਦੇ।
ਲਓ ਬਈ ਮਿੱਤਰੋ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਹੋਰ ਮੇਰੇ ਵੀਰ ਸਾਰੇ ਠੀਕ ਠਾਕ ਹੋਣਗੇ। ਲੈ ਬਾਈ ਮਿੱਤਰੋ, ਅੱਜ ਆਪਣੇ ਕਬੂਤਰ ਦੇ ਗੇੜੇ ਝਾਲਰ ਬਗਲਾ ਦੇ ਜਿਹੜੇ ਕੋਠੇ ਗੁਰੂ ਰਾਵਣ ਦੇ ਪਿੰਡ ਛੱਡਣਾ, ਤੇ ਹੁਣ ਆਪਾਂ ਉਹਦੇ ਛੱਡਦੇ ਹਾਂ, ਉਹਨੂੰ ਪਾਉਂਦੇ ਆ ਗੇੜੇ। ਲਓ ਜੀ ਬਾਈ, ਛੱਡਤਾ ਆਪਾਂ ਗੇੜਿਆਂ ਵਾਲਾ। ਆ ਗਿਆ, ਇੱਧਰ ਆਊਗਾ। ਕਿੱਧਰ ਗਿਆ? ਇੱਧਰ ਹੀ ਮੁੜ ਗਿਆ। ਲਓ ਬਾਈ, ਛੱਡਤਾ ਸੀਗਾ ਕਿਉਂਕਿ ਗੇੜੇ ਲਾਜ਼ਮੀ ਪਵਾਉਣੇ ਸੀ 24 ਤਰੀਕ ਨੂੰ ਬਾਜੀ ਦੇ, ਕੋਠੇ ਗੁਰੂ ਵਾਲੀ ਬਾਜੀ ਦੇ। ਆ ਜਾਂਦਾ। ਲਓ ਬਾਈ ਮਿੱਤਰੋ, ਬਾਈ ਆਪਣਾ ਕਾਲੀਆਂ ਬਗਲਾਂ ਵਾਲਾ ਨਹੀਂ ਕਬੂਤਰ ਦੀਂਹਦਾ। ਕਾਲੀਆਂ ਬਗਲਾਂ ਵਾਲੇ ਦਾ ਹੁਣ ਸਾਲਾ ਮੂੰਹ ਸਿਰ ਹੀ ਨਹੀਂ ਬਣਦਾ ਕੋਈ। ਜਿਹੜੇ ਤੇ ਗੇੜੇ ਆ ਤਾਂ ਆ ਜਾਂਦਾ। ਇੱਕ ਹੋਰ ਛੱਡਿਆ ਸੀ ਕਾਲੀ ਲਾਲ ਬਗਲ ਵਾਲਾ, ਉਹ ਨਹੀਂ ਦੀਂਹਦਾ ਯਾਰ। ਕੋਈ ਤਾਂ ਪਿੰਡ ਪੁੰਡ ਤੇ ਉੱਠ ਗਿਆ, ਉਹ ਤੇ ਕੋਈ ਨਹੀਂ ਬਾਈ, ਉਹੀ ਤਿੱਤਰ ਹੋ ਗਿਆ। ਮੈਂ ਤਾਂ ਇਕੱਲਾ ਹੋ ਗਿਆ ਤਿੱਤਰ ਤਾਂ ਚੰਗਾ, ਇਹਨੂੰ ਨਾ ਨਾਲ ਲੈ ਗਿਆ ਗੇੜਿਆਂ ਵਾਲੇ ਨੂੰ, ਇਹ ਤਾਂ ਐਂ ਤੁਰਿਆ ਫਿਰੂਗਾ ਬਸ, ਕੋਈ ਦਿੱਕਤ ਨਹੀਂ ਇਹ ਤਾਂ। ਲਓ ਜੀ ਬਾਈ ਜੀ, ਆਪਾਂ ਆਏ ਸੀ ਪਾਣੀ ਭਰਨ ਤੇ ਲਾਈਟ ਆ ਗਈ ਆ ਤੇ ਉਹ ਤੋਂ ਫਿਊਜ਼ ਲਵਾ ਲਈਏ, ਉਹ ਜਿਹੜਾ ਕਰਨ ਵਾਲਾ ਉਹ ਕਰਾ ਲਈਏ। ਲਓ ਜੀ, ਕਾਲੇ ਨੂੰ ਚੜਾਇਆ ਤਾਂ ਤੇ ਕਬੂਤਰ ਵੀ ਆਪਣੇ ਆ ਜਾਂਦੇ। ਥਿੰਬਲ ਜੀ ਬਦਲਣੀ ਸੀ ਸੁੱਚ ਵਾਲੀ ਇੱਕ, ਉਹ ਫਿਰਦਾ ਸ਼ੋਰ। ਪੱਠਿਆਂ ਨੂੰ ਪਾਣੀ ਛੱਡਣਾ, ਕੱਲ੍ਹ ਨੂੰ ਝੋਨੇ ਨੂੰ ਲਾਉਣ ਲੱਗਣਾ। ਤੇ ਉਹ ਵੇਖੋ ਪੰਗੇ ਲੈ ਰਿਹਾ। ਫੱਟੀ ਲਾ ਦਈਏ, ਫੱਟੀ ਲਾ ਕੇ ਤੇ ਪਾਣੀ ਕਰਕੇ ਰਵਾਂ ਇੱਧਰ ਤੇ ਮੋਟਰ ਚਲਾ ਕੇ ਲਾਈਏ। ਪੱਠੇ ਪੁੱਠੇ ਵੱਢ ਕੇ ਸਿੱਟ ਦਈਏ। ਲਓ ਜੀ ਬਾਈ, ਮੋਟਰ ਚਲਾ ਦੀ। ਪਹਿਲਾਂ ਆ ਮੱਕੀ ਦੀ ਰੌਣੀ ਕਰ ਦਈਏ। ਮੱਕੀ ਦੀ ਰੌਣੀ ਤੋਂ ਬਾਅਦ ਪੱਠੇ ਵੱਢ ਲਾਂਗੇ ਤੇ ਪੱਠੇ ਵੱਢ ਕੇ ਸਿੱਟ ਕੇ ਤੇ ਮੋਟਰ ਦਿੱਤੀ ਚਲਾ। ਮੱਕੀ ਦੀ ਰੌਣੀ ਕਰ ਦਈਏ, ਮੱਕੀ ਦੀ ਰੌਣੀ ਤੋਂ ਬਾਅਦ ਆ ਮੂੰਹਾਂ ਤਗੜਾ ਕਰ ਦਈਏ ਬਾਈ। ਇਹਦੇ 'ਚ ਹੀ ਪੈਣਾ ਪਾਣੀ। ਆ ਵੀ ਚੱਪਲਾਂ ਚੱਕ ਪੁੱਤ ਮੇਰੀਆਂ। ਲਓ ਬਾਈ, ਪੱਠਿਆਂ 'ਚ ਬਾਈ ਰੇਹ ਪਾ ਦਈਏ। ਜਮਾਂ ਹੀ ਨਹੀਂ ਸਿੱਟੀ ਫੂਟ ਫਾਟ ਦੀ। ਓਹੋ, ਗਰਮੀ ਬੜੀ ਹੈ ਬਾਈ, ਦਿਨ ਠੰਡਾ ਤੇ ਗਰਮੀ ਬੜੀ। ਇਹਦੇ ਟਾਇਰ ਸਾਈਡ ਹੀ ਹੈ ਕੱਲੀ ਇਹ।
ਲਓ ਜੀ ਬਾਈ, ਦੂਜੀ ਜੋੜੀ ਵੀ ਛੱਡਤੀ ਆ, ਲਾਲ ਗੁਲਾਬੀ ਬਗਲ ਹਰੇ ਪੁੰਜੇ ਵਾਲਾ ਕਬੂਤਰ ਤੇ ਉਹ ਰੱਤੀ ਕਬੂਤਰੀ, ਆਹ ਕਬੂਤਰ ਤੇ ਆਹ ਕਬੂਤਰੀ ਇੱਧਰ ਅੰਡੇ ਲਾਈ ਬੈਠੀ ਆ। ਲਓ ਜੀ ਬਾਈ ਜੀ, ਪੱਠਿਆਂ ਨੂੰ ਲਾਤਾ ਪਾਣੀ ਅੱਜ, ਪੱਠਿਆਂ ਦਾ ਕੰਮ ਦਿੱਤਾ ਨਿਬੇੜ। ਹੁਣ ਕੱਲ੍ਹ ਨੂੰ ਝੋਨੇ ਨੂੰ ਛੱਡ ਦਿਆਂਗੇ ਪਾਣੀ, 4 ਵਜੇ ਲਾਈਟ ਆਊਗੀ, 4 ਵਜੇ ਆਊਗੀ ਲਾਈਟ ਤੇ ਕੱਲ੍ਹ ਨੂੰ ਪੱਠਿਆਂ ਦਾ ਨਿਬੜ ਗਿਆ। ਫਿਰ ਲੱਗੀਆਂ ਪਾਈਆਂ। ਆ ਜਾਂਦਾ ਬਾਈ ਜੀ, ਗੇੜਿਆਂ ਵਾਲਾ ਜਿਹੜਾ ਆ ਜਾਂਦਾ। ਲਓ ਜੀ ਬਾਈ, ਗੇੜਿਆਂ ਵਾਲਾ ਲੱਗਿਆ ਬਾਉਣ, ਆ ਜਾਂਦਾ। ਦੂਜਾ ਵੀ ਫਿਰਦਾ ਹੀ ਆ ਹਜੇ, ਇਹਨਾਂ ਨੂੰ ਬਹਾ ਲਈਏ ਬਾਈ। ਟਾਈਮ ਬਹੁਤ ਹੋ ਗਿਆ, 1 ਵੱਜ ਗਿਆ। ਜੋਤ ਨੂੰ ਮੈਂ ਕਿਹਾ ਚੱਲ ਚੱਲੀਏ ਯਾਰ ਬਾਈ ਇਹਨਾਂ ਨੂੰ, ਬਾਈ ਗੇੜੇ ਆ ਕਬੂਤਰ ਦੇ, ਇਹਨੂੰ ਬਹਾ ਕੇ ਤੇ ਬਈ ਜਾਊਗਾ, ਸੌਖਾ ਹੀ ਬਹਿ ਜਾਂਦਾ, ਕਿਉਂਕਿ ਇੰਨਾ ਤੰਗ ਨਹੀਂ ਕਰਦਾ ਗਾ। ਲਓ ਜੀ ਬਾਈ, ਝੋਨੇ ਨੂੰ ਪਾਣੀ ਲਾਉਣ ਵਾਲਾ ਹੋ ਗਿਆ, ਹੁਣ ਵਾਹਣ ਹੋ ਚੱਲਿਆ ਚਿੱਟਾ, ਉਹਨੂੰ ਲਾਉਂਦੇ ਲਾਉਂਦੇ ਆ ਵੀ ਲਾਈਟ ਆ ਗਈ। ਹਾਂ, ਤੇ ਆ ਪੱਠੇ ਲਾਤੇ ਅੱਜ। ਪਹਿਲਾਂ ਤਾਂ ਮੇਰਾ ਇਰਾਦਾ ਸੀ ਹੁਣੇ ਛੱਡ ਦਿਆਂ, ਚੱਲ ਕੱਲ੍ਹ ਨੂੰ ਛੱਡ ਦਿਆਂਗੇ। ਤੇ ਲੱਗੇ ਪਏ ਆ ਵਾਹੁਣ ਬਾਈ। ਆ ਗਿਆ, ਸੌਖਾ ਹੀ ਬਹਿ ਜਾਂਦਾ। ਲਓ ਜੀ ਬਾਈ, ਚੱਲ ਪਏ ਹਰਗੇ ਵਾਲੇ ਆ ਬਾਜੀ, ਆਪਣਾ ਕਬੂਤਰ ਤਾਂ ਕੋਈ ਛੱਡਿਆ ਨਹੀਂ ਗਾ ਤੇ ਆਹ ਵੀਰ ਕੇ ਨਾਲ ਚੱਲ ਪਿਆ। ਤੇ ਚੱਲਦੇ ਆਂ ਆਪਾਂ, ਵੇਖਦੇ ਆਂ ਕੀ ਮਾਹੌਲ ਆ। ਆਹੀ ਝੋਨਾ ਲੱਗਿਆ, ਬਾਕੀ ਸਾਰਾ ਬੀਜਿਆ ਹੀ ਆ। ਆਹ ਜਿਹੜੀ ਵੱਡੇ ਜਿਹੇ ਖੰਭਾਂ ਵਾਲੀ। ਲਓ ਬਾਈ ਮਿੱਤਰੋ, ਆਪਾਂ ਕਿਤੇ ਗਏ ਸੀ ਬਾਹਰ ਤੇ ਧਾਰ ਆਪਣੀ ਕੱਢਣ ਵਾਲੀ ਖੜ੍ਹੀ ਆ ਯਾਰ। ਇਹ ਵੀ ਬੜਾ ਜਾਬਾ, ਕਿਤੇ ਬਾਹਰ ਨਹੀਂ ਜਾ ਸਕਦੇ। ਆਹ ਕਬੂਤਰ ਫਿਰਦੇ ਆ ਵਿਹੜੇ ਵਾਲਿਆਂ ਦੇ ਤੇ ਆਪਣੇ ਬਾਈ ਸਾਰੇ ਕਬੂਤਰ ਜਾਲਾਂ 'ਚ ਪਾ ਕੇ ਜੋਤ ਤੇ ਟੰਗੇ ਪਏ ਆ। ਤੇ ਸੁਬਹ 4 ਵਜੇ ਆਉਣੀ ਆ ਲਾਈਟ ਤੇ ਆਪਾਂ ਪਾਣੀ ਰਵਾਂ ਕਰਨ ਵੀ ਜਾਣਾ ਤੇ ਪੱਠੇ ਵੀ ਕੁਤਰਨ ਵਾਲੇ ਪਏ ਆ ਮੇਰੇ। ਐਂ ਇਕੱਲਾ ਬੰਦਾ, ਇਕੱਲੇ ਬੰਦੇ ਦੀ ਇਹ ਪ੍ਰੋਬਲਮ ਬਣ ਜਾਂਦੀ ਵੀ ਇਕੱਲਾ ਬੰਦਾ ਕਿਤੇ ਬਾਹਰ ਨਹੀਂ ਜਾ ਸਕਦਾ, ਠੀਕ ਆ। ਆਹ ਪੱਠੇ ਕੁਤਰਨ ਵਾਲੇ ਪਏ ਆ, ਸੁਬਹ ਲਾਈਟ 4 ਵਜੇ ਆਉਣੀ ਆ, ਵਾਹਣ ਆਪਣਾ ਲਾਉਣ ਵਾਲਾ ਹੋਇਆ ਪਿਆ ਤੇ ਪਾਣੀ ਰਵਾਂ ਕਰਨ ਵਾਲਾ ਪਿਆ। ਤੇ ਹੁਣ ਬਾਈ ਜੀ ਇਹ ਤੋਂ ਬਾਅਦ ਧਾਰ ਕੱਢ ਕੇ ਪਾਣੀ ਰਵਾਂ ਕਰਕੇ ਤੇ ਉਸ ਤੋਂ ਬਾਅਦ ਦੇਖਦੇ ਆਂ ਕੀ ਬਣਦਾ। ਪਰਨਾ ਮੇਰਾ ਉੱਥੇ ਡਿੱਗ ਪਿਆ, ਲੈ ਦਿਮਾਗ ਚੋਂ ਹੀ ਮੇਰੇ ਨਿਕਲ ਗਿਆ। ਲੋ ਬਾਈ ਜੀ, ਧਾਰ ਕੱਢਣ ਲੱਗੇ ਆਂ ਤੇ ਮੰਮੀ ਫਿਰਦੀ ਆ ਕਿਉਂਕਿ ਚਾੜ ਤੇ ਮਿਲਦੀ ਆ ਇਹ। ਉਹ ਝੋਟੀ ਖੜੀ ਆ, ਸ਼ੈਂਪੀ ਬੈਠੀ ਆ ਬਾਈ, ਤੇ ਬੱਚੇ ਬੁੱਚੇ ਜੋਤ ਦੇ ਪਾਏ ਬੈਠੇ ਆ। ਤੇ ਡਰੈਸ ਕਰਤੀ ਆਪਾਂ ਚੇਂਜ, ਡਰੈਸ ਕਰਕੇ ਚੇਂਜ ਤੇ ਆਪਾਂ ਹੋ ਗਏ ਆਂ ਆਪਦੇ ਕੰਮ ਨੂੰ ਤਿਆਰ ਤੇ ਜੋਤ ਉਹ ਫਿਰਦਾ। ਤੇ ਚਲੋ ਬਾਈ, ਫਿਰ ਇਹ ਤੋਂ ਬਾਅਦ ਚੱਲਦੇ ਆਂ। ਲਓ ਜੀ ਬਾਈ ਮਿੱਤਰੋ, ਆਹ ਪਿਆ ਆਪਣਾ ਹਥਿਆਰ, ਹਥਿਆਰ ਚੱਕਣ ਲੱਗਿਆ ਜੋਤ। ਜੋਤ ਨੂੰ ਫੜਾ ਤਾ ਹਥਿਆਰ ਤੇ ਆਪਾਂ ਚੱਲੇ ਹੁਣ ਪਾਣੀ ਰਵਾਂ ਕਰਨ ਤੇ ਆ ਕੇ ਕੁਤਰਦੇ ਆਂ ਪੱਠੇ, ਕਿਉਂਕਿ ਪੱਠੇ ਪਏ ਸੀਗੇ। ਚੱਪਲਾਂ ਇੱਥੇ ਲਾ ਦੇ ਜੋਤੇ, ਚੱਪਲਾਂ ਇੱਥੇ ਲਾ ਦੇ, ਪੌਂਚੇ ਟੰਗ ਲਾ। ਤੇ ਬਾਈ ਜੀ ਪੱਠੇ ਕੁਤਰਾਂ ਕਿਉਂਕਿ ਪਏ ਸੀਗੇ, ਤਾਂ ਕਰਕੇ ਇਹਨਾਂ ਨੇ ਰਲਾ ਤੇ। ਤੇ ਆਹ ਲਾਤਾ ਸੀ ਸੁਬਾਹ, ਪੱਠੇ ਲਾਤੇ ਸੀਗੇ ਬਾਈ, ਸਾਰੇ ਭਰ ਗਏ ਤੇ ਕੱਲ੍ਹ ਨੂੰ ਪੱਠੇ ਵੀ ਨਹੀਂ ਵੱਢੇ ਜਾਣੇ, ਕਿਉਂਕਿ ਮੈਂ ਇੱਧਰੋਂ ਛੱਡਿਆ ਸੀ ਪਾਣੀ ਉੱਧਰ ਨੂੰ ਤੇ ਪੱਠਿਆਂ 'ਚ ਪਾਣੀ ਬੜਾ ਖੜਾ ਯਾਰ। ਚੱਲ ਕੱਲ੍ਹ ਨੂੰ ਦਾਣਾ ਦੂਣਾ ਰਲਾ ਦਿਆਂਗੇ। ਤੇ ਆ ਜਾ ਮੂਹਰੇ ਲੱਗ ਤੂੰ। ਬਾਈ ਝੋਨਾ ਬਹੁਤ ਸੋਹਣਾ ਉੱਗ ਰਿਹਾ, ਵਾਹਿਗੁਰੂ ਮਿਹਰ ਨਾਲ ਸੱਚੇ ਪਾਤਸ਼ਾਹ ਕਿਰਪਾ ਬਣਾਈ ਰੱਖੇ। ਤੇ ਚੱਲ ਉੱਧਰ ਚੱਲ, ਉੱਧਰ, ਉੱਧਰ ਪਾਣੀ ਰਵਾਂ ਕਰਨਾ। ਉਹ ਫੱਟੀ ਕੱਢਣੀ, ਚੱਲ, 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 ਚੱਲ। ਲਓ ਜੀ, ਹੁਣ ਤੁਹਾਨੂੰ ਦਿਖਾਉਣੇ ਆ ਬਾਈ ਚੱਲ ਕੇ ਕਿਹੜੀ ਫੱਟੀ ਕੱਢਣੀ ਤੇ ਪਾਣੀ ਰਵਾਂ ਕਰਕੇ ਮੂੰਹ ਮੈਂ ਛੱਡ ਕੇ ਫੇਰ ਮਿਲਦੇ ਆ। ਇੱਥੋਂ ਪਾਣੀ ਰਵਾਂ ਕਰਨਾ ਏ, ਇੱਥੋਂ ਮਾਰਨਾ ਏ ਮੂੰਹ। ਆਹ ਪ੍ਰੋਬਲਮ ਆ, ਜਿਹੜੀ ਮਿੱਟੀ ਆਈ ਹੁੰਦੀ ਆ ਢਲਵੀਂ ਜਿਹੀ, ਉਹਦਾ ਕੰਮ ਖਰਾਬ ਹੋ ਜਾਂਦਾ। ਮਿੱਤਰੋ, ਪਾਣੀ ਪੂਣੀ ਰਵਾਂ ਕਰ ਰਿਹਾ ਏ। ਐਟੋ ਕੱਟ ਛੱਡ ਆ ਥੱਲੇ ਨੂੰ। ਐਟੋ ਕੱਟ ਛੱਡਤਾ। ਬਾਈ ਜੀ, ਬੱਚੇ ਬੁੱਚੇ ਵੀ ਲਾਹੁਣੇ ਆ ਤੇ ਪੱਠੇ ਵੀ ਕੁਤਰਨ ਵਾਲੇ ਆ ਤੇ ਫੇਰ ਹੀ ਧੋਵਾਂਗੇ ਪੈਰ ਪੂਰ, ਪਹਿਲਾਂ ਕੁਤਰਦੇ ਆ ਪੱਠੇ। ਚਲੋ ਠੀਕ ਆ ਬਾਈ ਜੀ, ਹੁਣ ਆਪਾਂ ਕਰਨ ਲੱਗੇ ਆਂ vlog ਦੀ ਸਮਾਪਤੀ ਤੇ ਮਿਲਦੇ ਆਂ ਤੁਹਾਨੂੰ ਅਗਲੇ vlog 'ਚ। ਮੇਰਾ ਭਰਾ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਭੁੱਲ ਚੁੱਕ ਦੀ ਖਿਮਾ। ਤੇ ਝੋਨੇ ਨੂੰ ਕੱਲ੍ਹ ਨੂੰ ਛੱਡਾਂਗੇ ਬਾਈ ਪਾਣੀ, 4 ਵਜੇ ਆਊਗੀ ਲਾਈਟ, ਜੇ ਰਾਤ ਰੂਤ ਨੂੰ ਆ ਗਈ ਤਾਂ ਗੱਲ ਵੱਖਰੀ ਆ। ਤੇ ਮੇਰਾ ਭਰਾ ਨਾ ਸਪੋਰਟ ਕਰਿਆ ਕਰੋ, ਠੀਕ ਆ। ਆਪਦਾ ਜੋ ਵੀ ਦਿਨ ਚਰਿਆ ਹੁੰਦੀ ਤਾਂ ਆਪਣੀ ਉਹੀ ਤੇ ਆਪਣੇ ਕਬੂਤਰਾਂ ਦਾ ਸ਼ੌਂਕ ਹੁੰਦਾ। ਲਓ ਜੀ ਬਾਈ, ਕਬੂਤਰ ਆਪਣੇ ਬੈਠੇ ਆ ਤਾਂ ਪਹਿਲਾਂ ਮੌਸਮ ਵੇਹਣੇ ਆ ਵੀ ਮੌਸਮ ਕੀ ਆਂਹਦਾ। ਜੇ ਤਾਂ ਮੌਸਮ ਹੋਇਆ ਉਹ ਜਿਹਾ ਫਿਰ ਤਾਂ ਇਹਨਾਂ ਨੂੰ ਲਾਵਾਂਗੇ ਤੇ ਨਹੀਂ ਫਿਰ ਬੈਠੇ ਹੀ ਆ। ਠੀਕ ਆ ਬਾਈ ਜੀ, ਸਤਿ ਸ਼੍ਰੀ ਅਕਾਲ। ਜੋਤ ਧੋਣ ਲੱਗ ਪਿਆ ਪੈਰ ਤੇ ਮੈਂ ਕੁਤਰਦਾ ਪੱਠੇ।